ਇੱਥੇ ਬੀਬੀਆਂ ਮੇਰੇ ਕੋਲ ਇਕੱਠੀਆਂ ਹੋਈਆਂ ਤੇ ਇਹ ਬਾਈ ਜੀ ਆਰ ਹੋਰ ਸਾਰੇ ਜਣੇ ਪਿੰਡ ਨਿਵਾਸੀ ਇਕੱਠੇ ਹੋਏ ਐ ਤੇ ਜਿਹੜਾ ਦਾਵਾ ਕਰਦੇ ਕਿ ਜ਼ੀਰੋ ਬਿਲ ਆ ਰਿਹਾ ਮੈਂ ਤੁਹਾਨੂੰ ਇਕੱਲੇ ਇਕੱਲੇ ਤੇ ਪੁੱਛ ਕੇ ਦੱਸਦਾ ਕਿ ਕਿੰਨਾ ਕਿੰਨਾ ਬਿਲ ਐ ਲੋਕਾਂ ਦੇ ਬਿਲ ਭਰਨੋਂ ਬਹੁਤ ਮੁਸ਼ਕਲ ਹੋ ਗਿਆ ਘਰ ਚੱਲਣੇ ਮੁਸ਼ਕਲ ਹੋ ਗਏ ਕਿਉਂਕਿ ਜਦ 300 ਤੋਂ ਵੱਧ ਦਾ ਬਿਲ ਤਾਂ ਐਡਾ ਬੜਾ ਬਿਲ ਆ ਜਾਂਦਾ ਕਿ ਭਰਨਾ ਮੁਸ਼ਕਲ ਹੋ ਜਾਂਦਾ ਤੇ ਹੁਣ ਇਹ ਬੰਦੇ ਅਵਾਜ਼ ਆ ਰਹੀ ਹੈ ਵੀ ਇਹਨਾਂ ਦਾ ਬਿੱਲ ਭਰ ਨਹੀਂ ਹੋ ਰਿਹਾ। ਤੁਹਾਡਾ ਕਿੰਨਾ ਬਿੱਲ ਹੈ? ਤੁਹਾਡਾ 65000 ਬੈਲੈਂਸ ਹੈ। ਉਹਨੂੰ ਆਪਣਾ 70000 ਦਾ। 70000 ਭਰਤਾ? ਹਾਂ। 65000 ਰਿਆਂ ਦਾ। 65000 ਸਾਰਾ ਕੁਲ ਟੋਟਲ ਸੀ। ਕਨੈਕਸ਼ਨ ਕੱਟੋਗੇ ਕਿ ਹੈਗਾ? ਨਹੀਂ, ਕਨੈਕਸ਼ਨ ਚੱਲਦਾ ਰਹੇਗਾ। ਕੱਟਣਾ ਇਹ ਹੋਏਗਾ। ਤੁਹਾਡਾ ਪਹਿਲਾਂ ਹੀ ਆਇਆ ਜੀ। ਭਾਵੇਂ ਤਕੀਦੀ ਹੈ ਕਹਿੰਦੇ ਥੋੜੇ ਥੋੜੇ ਕਰ। 22000 ਇਹ ਜੈਪਨ ਜੀ ਦਾ ਬਿੱਲ ਹੈ ਇਹਨਾਂ ਦੇ ਪਰਿਵਾਰ ਦਾ। ਰਵਿੰਦਰ ਕੌਰ ਦਾ ਨਾਮ ਹੈ ਤੁਹਾਡਾ ਭੈਣ ਜੀ ਤੁਹਾਡਾ ਜਾਇਆ 30000 ਰੁਪਏ ਤੇ ਸਾਡਾ ਤਾਂ ਮੀਟਰ ਵੀ ਲਾ ਕੇ ਰਹਿ ਗਿਆ 20000 ਇਹਨਾਂ ਦਾ ਬਿੱਲ ਹੈ ਇਹਨਾਂ ਦਾ ਮੀਟਰ ਲਾ ਲੈ ਗਿਆ ਤੇ ਬਿਨਾਂ ਬਿਜਲੀ ਤੋਂ ਗਰਮੀ ਦੇ ਵਿੱਚ ਬੈਠੇ ਹੈ ਤੁਹਾਡਾ ਭੈਣ ਜੀ 9000 ਰੁਪਏ ਬਿੱਲ ਇਹਨਾਂ ਦਾ ਭੈਣ ਜੀ ਕੀ ਨਾਮ ਹੈ ਤੁਹਾਡਾ ਮਨਦੀਪ ਕੌਰ ਭਾਜੀ ਮੈਂ ਕਿ ਵੀ ਤਾਰ ਕੇ ਆਈ ਆ ਪਹਿਲਾਂ ਕਿੰਨਾ ਤਾਰਿਆ ਸੀ ਮੈਂ 4000 ਤਾਰ ਕੇ ਆਈ ਆ ਤੇ ਉਸ ਸਾਲ ਦੇ ਵਿੱਚ ਵਿੱਚ ਫੇਰ ਆ ਗਿਆ ਇੱਕ ਮੇਰੇ ਘਰੇ ਨਾਲ ਦਾ ਇਨਵਰਟਰ ਨਾਲ ਆਇਆ ਸੀ ਪੱਲਾ ਪੱਕਾ ਚੱਲੀ ਜਾਂਦਾ ਤਾਂ ਬਲਬ ਚੱਲਦਾ ਇੱਕ ਪੱਕਾ ਚੱਲਦਾ ਬਿਲ ਕਿੰਨਾ ਹੈ 9000 9000 ਬਿਲ ਹੈ ਤੇ ਪਹਿਲਾਂ ਵੀ ਤਾਰ ਗਿਆ ਇਹ ਹੁਣ ਇਹਨਾਂ ਨੂੰ ਤਾਰਨੇ ਤੇ ਆਵਾਜ਼ ਆ ਰਹੀ ਵੇ ਵੱਡਾ ਭਾਈ ਜੀ 12000 12000 ਇਹਨਾਂ ਦਾ ਬਿਲ ਖੜਾ ਹੈ ਤਾਰਨੇ ਤੋਂ ਹੋਵਾ ਜਾ ਰਿਹਾ ਹੈ ਵੱਡਾ ਭਾਈ ਜੀ ਹਾਂ ਜੀ ਇਹ ਬੰਦਾ ਹੈਂਡੀਕੈਪਡ ਹੈ ਇਸੇ ਪਿੰਡ ਦਾ 24000 ਇਹਦਾ ਬਿਲ ਹੈ ਤੇ ਕੋਈ ਅਜਿਹੀ ਸੁਣਵਾਈ ਨਹੀਂ ਹੈ ਤੁਸੀਂ ਦੱਸੋ ਬੀਜੀ ਦੇਖੇ ਬਹੁਤ ਅਜੀਬ ਕਾਹ ਯਾਰ ਕਾਰਿਆ ਤੇ 10000 ਇਹਦਾ ਬਿੱਲ ਇਹ ਕਾਰਿਆਈ ਹੈ 11000 ਹੋਰ ਮੰਗਦੇ ਆ ਕਿ ਇਹਦਾ ਕਨੈਕਸ਼ਨ ਕੱਟਣਾ ਆ ਗਿਆ ਤੁਸੀਂ ਦੱਸੋ ਬੀਜੀ 22 ਵਿੱਚ 14 ਕਾਰਿਆ ਨਾ ਤੇ 22000 ਵੀਲੇ ਦਾ ਆਇਆ 14000 ਇਹ ਗਰੀਬ ਆਦਮੀ ਤਾਰਿਆ ਹੈ ਤੇ ਬਕਾਇਆ ਇਹਨਾਂ ਨੂੰ ਦੇਣ ਨੂੰ ਕਹਿ ਰਹੇ ਕਨੈਕਸ਼ਨ ਕੱਟਣ ਨੂੰ ਕਹਿ ਰਹੇ ਬਟਾਪੇ ਜੀ ਤਾਰਾ ਹਜ਼ਾਰ ਇਸ ਭੈਣ ਜੀ ਦੇ ਪਰਿਵਾਰ ਦਾ ਆਇਆ ਵਾ ਮੈਂ ਸਰਕਾਰ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਇਹ ਮੇਰੇ ਪਾਸ ਬੀਬੀਆਂ ਖੜੀਆਂ ਇੱਕੋ ਪਿੰਡ ਦੀਆਂ ਇਹ ਕਿ ਜਦੋਂ ਮੈਂ ਮੁੱਖ ਮੰਤਰੀ ਸੀ ਪੁਰਾਣੇ ਸਾਰੇ ਬਕਾਏ ਮਾਫ ਕਰਦੇ ਸੀ ਕਿਸੇ ਦਾ ਬਕਾਇਆ ਨਹੀਂ ਰਿਹਾ ਸਭ ਦੇ ਮੀਟਰ ਦੁਆਰੇ ਲੱਗੇ ਸੀ ਬਿਨਾਂ ਪੈਸਿਆਂ ਤੋਂ ਫੇਰ ਆ ਤੁਹਾਡੇ 2 ਸਾਲਾਂ ਦੇ ਵਿੱਚ ਕਿਸੇ ਦਾ 65000 ਖੜਾ ਹੈ ਕਿਸੇ ਦਾ 22000 ਹੈ ਕਿਸੇ ਦਾ 65000 ਹੈ ਕਿਸੇ ਦਾ 22000 ਹੈ ਕਿਸੇ ਦਾ 10000 ਹੈ ਕੋਈ 35000 ਹੈ ਇਹ ਕਿੱਥੇ ਤੇ ਆਗੇ ਤੁਸੀਂ ਤਾਂ ਬਿੱਲ ਮਾਫੀ ਦੀ ਗੱਲ ਕਰਦੇ ਹੋ ਸੋ ਇਹ ਜਿਹੜਾ ਲੋਕਾਂ ਦੇ ਨਾਲ ਧੋਖਾ ਹੋ ਰਿਹਾ ਇਸ ਲਈ ਮਾਨ ਸਰਕਾਰ ਸੋਚੇ ਇਹਨਾਂ ਦਾ ਪੂਰਾ ਜਿਸ ਤਰ੍ਹਾਂ ਸੀ ਬਕਾਇਆ ਮਾਫ ਕੀਤਾ ਸੀ ਬਕਾਇਆ ਮਾਫ ਕਰੇ ਜ਼ੀਰੋ ਬਿੱਲ ਦੀ ਗੱਲ ਕਰਦੇ ਆ ਦੋ ਵਾਰ ਵੀ ਬਿੱਲ ਆ ਜਾਂਦਾ ਤਾਂ ਇੰਨਾ ਬਿੱਲ ਆ ਜਾਂਦਾ ਕਿ ਪੁਰਾਣਾ ਦਿੱਤਾ ਨਹੀਂ ਜਾਂਦਾ ਸੋ ਇਹ ਸਾਡੀਆਂ ਭੈਣਾ ਗਰੀਬ ਪਰਿਵਾਰ ਖੜੇ ਹੈ ਹਰ ਪਿੰਡ ਦੇ ਵਿੱਚ ਪੂਰੇ ਜਲੰਧਰ ਹਲਕੇ ਦੇ ਵਿੱਚ ਤੇ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਆਹੀ ਹਾਲ ਹੈ 30 30 40 40 50 50000 ਕਿੱਥੇ ਦੇ ਭਰਨਗੇ ਗਰੀਬ ਲੋਕ ਦੇਖੋ ਇਹ ਮੇਰੀ ਭੈਣ ਦੇ ਬੀਬੀ ਦੀ ਸ਼ਕਲ ਕਿੰਨੀ ਕਮਜ਼ੋਰ ਹੋ ਗਈ ਹੈ ਕਿੰਨੇ ਆ ਇਹ ਗਰੀਬੀ ਦੇ ਵਿੱਚ ਰਹਿ ਰਹੇ ਆ ਤੇ ਕੋਈ ਬਿਜਲੀ ਦੀ ਕੋਈ ਮੁੱਕ ਕੇ ਤਿੰਨ ਬੱਚੇ ਮੈਂ ਉਹਦੇ ਸਾਹ ਦੀ ਦਿਵਾਰੀ ਉਕਾਰ ਕਰ ਆਰ ਉੱਪਰ ਤੇ ਕਿੰਨਾ ਬਿੱਲ ਆਇਆ ਹੋਇਆ 10000 ਤਾਰਿਆ 10000 ਤਾਰਿਆ ਹੀ 11000 ਉਹ ਕਿੱਥੇ ਦੇ ਗਿਆ 11000 ਬਿੱਲ ਕਹਿੰਦੇ ਦੇ ਦੋ ਨਹੀਂ ਤੇ ਅਸੀਂ ਮੀਟਰ ਲਾ ਕੇ ਲੈ ਜਾਣਾ ਬਿਜਲੀ ਦੇ ਰੇਟ ਮੈਂ 3 ਰੁਪਏ ਘਟਾਈ ਸੀ ਸਾਰੇ ਆ ਵਾਸਤੇ ਉਹ ਇੰਨੇ ਜ਼ਿਆਦਾ ਕਰਤੇ ਆ ਕਿ ਜਾਂ 300 ਦੇ ਉੱਪਰ ਟੱਪਦਾ ਤਾਂ ਇਹਨਾਂ ਗਰੀਬਾਂ ਨੂੰ ਮੁਸ਼ਕਲ ਪੈ ਜਾਂਦੀ। ਇਹਨਾਂ ਦਾ ਕਿੱਥੋਂ ਦੇਈਏ ਅਸੀਂ ਢਾੜੀਆਂ ਕਰ ਕਰਕੇ। ਕਿਹ ਹੈ ਰੋਟੀ ਦਾ ਸਾਰ ਕੇ ਤੇ ਕਿਹ ਹੈ ਢਾੜੀਆਂ ਕਰਕੇ। ਕਿੰਦਰ ਕਿੰतरी ਹੋਈ ਹੈ ਭਰਾਵਾ। ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰਿਆ 10 21000 ਇਹ ਬੀਬੀਆਂ ਨੂੰ ਨਾ ਦੇ। ਸਾਡੀ ਮਿਹਨਤਵਾ ਸਾਡੀ ਇਹਨਾਂ ਨੇ ਤਿੰਨ ਮਹੀਨਿਆਂ ਦੇ ਵਿੱਚ ਕੋਆਪਰੇਟਿਵ ਬੈਂਕਾਂ ਦੇ ਵੀ ਕਰਜ਼ੇ ਮਾਫ਼ ਕੀਤੇ। ਜੋ ਵੀ ਬਿੱਲ ਸੀ ਇੰਨੀਾਂ ਦੀ ਸਹੂਲਤਾਂ ਮਿਲੀਆਂ ਨੇ ਤਿੰਨ ਮਹੀਨਿਆਂ ਦੇ ਵਿੱਚ ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਏ ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕਰ ਲਿਆ ਕਹਿੰਦੇ 600 ਜੂਨਟ ਮਾਫੀ ਇੱਕ ਵੀ ਜੂਨਟ ਮਾਫ ਨਹੀਂ ਹੋਈ ਉਹ ਪਿਛਲੇ ਬਿੱਲ ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰਿਆਦਾ 21000 ਇਹ ਬੀਬੀਆਂ ਨੂੰ ਨਾ ਦੇਵਾ ਸਾਡੀ ਨਿੰਮਤਵਾ ਸਾਡੀ ਇਹਨਾਂ ਨੇ ਤਿੰਨ ਮਹੀਨਿਆਂ ਦੇ ਵਿੱਚ ਕਾਫਰੇਟਾਂ ਬੈਂਕਾਂ ਦੇ ਵੀ ਕਰਜ਼ੇ ਮਾਫ ਕੀਤੇ ਜੋ ਵੀ ਬਿੱਲ ਸੀ ਇਹਨੀਆਂ ਸੁਣਤਾ ਮਿਲੀਆਂ ਤਿੰਨ ਮਹੀਨਿਆਂ ਦੇ ਵਿੱਚ ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਏ ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕਰ ਲਿਆ ਕਹਿੰਦੇ 600 ਜੂਨਟ ਮਾਫ ਸੀ ਇੱਕ ਵੀ ਜੂਨਟ ਮਾਫ ਨਹੀਂ ਹੋਈ ਉਹ ਪਿਛਲੇ ਵੇਲੇ ਇਹਨਾਂ ਨੇ ਮਾਫ ਕੀਤੇ ਸੀ ਉਹਨਾਂ ਨੇ ਉਹ ਵੀ ਮਾ ਚੁੱਕੇ ਆ ਸਾਰੇ ਪਾ ਚੁੱਕੇ ਆ ਜਿੱਥੋਂ ਦਾ ਐਂਡ ਤੋਂ ਜੈਡ ਤੱਕ ਸਾਰੇ ਬਿੱਲ ਪਾਤੇ ਆ ਉਹਨਾਂ ਨੇ ਇਦੋਂ ਇਹਨਾਂ ਨੇ ਸਾਰੇ ਮਾਫ ਕਰਾਏ ਹੋਏ ਸੀ ਜੇ ਉਹ ਮਤਲਬ ਮਾਡਰ ਮੀਟਰ ਹੈ ਨਹੀਂ ਕਰਦੇ ਨਹੀਂ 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 ਹੋਇਆ ਤਾਂ ਜੇ ਉਹ ਦਾ ਆਦਮੀ ਹੈ ਤਾਂ ਇਹ ਤਾਰ ਲਾ ਦਿੰਦੇ ਤਾਰ ਲਾ ਗਏ ਆ ਜੇ ਉਹ ਮਾ ਲਾ ਲਿਓ ਹੁਣ ਇਹਨਾਂ ਨੂੰ ਉਲਟਾ ਪੜਾ ਰਿਆ ਕਿ ਤੁਹਾਡੇ ਅਸੀਂ ਨਜਾਇਜ਼ ਕਰੈਕਸ਼ਨ ਤੁਸੀਂ ਚਲਾ ਲਓ ਲੇਕਿਨ ਜਿੱਦਣ ਕੋਈ ਫੜੇਗੇ ਤਾਂ ਜੁਰਮਾਨੇ ਦੀ ਸਾਡੀ ਜ਼ਿੰਮੇਵਾਰੀ ਨਹੀਂ ਇਹ ਤਾਂ ਲੋਕਾਂ ਦੇ ਨਾਲ ਹੋ ਰਿਹਾ ਕਿਉਂ ਨਹੀਂ ਇਹ ਸਰਕਾਰ ਇਹਨਾਂ ਲੋਕਾਂ ਦੇ ਪੁਰਾਣੇ ਬਿੱਲ ਮਾਫ਼ ਕਰਦੀ ਯਾਰ ਇੰਨੇ ਜਿਆਦਾ ਰੇਟ ਕਿਉਂ ਹੈ ਇੱਕ ਐਂ ਬਿਜਲੀ ਦੇ ਘਰ ਦੇ ਵਿੱਚ ਦਾ ਪੱਖਾ ਵੀ ਹੈ ਨਹੀਂ ਤੇ 21000 ਬਿੱਲ ਹੈ ਇਥੇ ਤੇ ਦੇਗੀ ਇੱਕ ਬੱਲਬ ਦਾ 21000 ਬਿੱਲ ਕਿਵੇਂ ਆ ਗਿਆ ਸੋ ਇਹ ਬਿਜਲੀ ਵਾਲੇ ਇਹ ਸਰਕਾਰ ਲੋਕਾਂ ਨੂੰ ਲੁੱਟਣ ਲੱਗੀ ਵੀ ਹੈ ਇਸ ਐਸੇ ਇਹਨਾਂ ਗਰੀਬਾਂ ਦੇ ਬਿੱਲ ਦੁਆਰੇ ਤੋਂ ਮਾਫ਼ ਕਿਤੇ ਜਾਣ ਇਹਨਾਂ ਦੇ ਬਿੱਲ ਕਨੈਕਸ਼ਨ ਜਿਹੜੇ ਆ ਰਿਵਾਈਵ ਕਰੋ